ਲੈ ਸਟੱਡ ਲਵਾ ਦੇ ਦੋ ਇਹਦੇ।
ਬਸ ਬਸ,
ਫਿਰ ਆਇਓ ਵੱਢੀ ਜਾਇਆ ਕਰੋ, ਰੋੜੇ ਨਹੀਂ ਕਰਨਾ।
ਧਰਤੀ ਪਰ ਕਿਵੇਂ ਲੱਗੂ ਬਾਈ? ਜੱਕ ਛੋਟੇ ਜ਼ਰੂਰ
ਉਹ ਆਇਓ ਵੱਢੀ ਜਾਓ ਤੁਸੀਂ ਤਾਂ।
ਫੇ ਜੱਕ ਇਹ ਗਿਰੀ ਵੱਢਣੀ ਆ ਫੇਰ ਪਾ ਦੇ ਮਾੜਾ ਖੁੱਲੇ ਹੌਸਲੇ ਕਰਿਆ ਕਿ ਡਾਬਰ ਆਮਲਾ ਤੇਲ ਥੋੜੀ ਆ ਇਹ ਮੈਂ ਮੁੱਕ ਜੂਗਾ।
ਲੈ ਜੇ ਗਿੱਲੀ ਵੀ ਵੱਜਣੀ ਆ ਫੇਰ।
ਰੋਟੀ ਦਾ ਹੀਲਾ ਲੱਗਿਆ।
ਹਾਂ, ਮਾਰਿਆ ਪ੍ਰੈਸ਼ਰ।
ਮੈਂ ਥੋੜੀ ਸ਼ਾਮ ਦੀ ਰੋਟੀ ਦਾ ਹੀਲਾ ਹੋ ਗਿਆ।
ਹਾਂ ਦੇਖ, ਹਾਂ।
ਤੇ ਘਰੇ ਜਾ ਕੇ ਖਾ ਲੂੰਗੇ।
ਅੱਛਾ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਪੰਜਾਬ 'ਚ, ਤੁਹਾਡਾ ਸਾਡੀ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ।
ਕਾਲੀ ਗੈਂ ਕਿਹਦੀ ਇਹ? ਕਾਲੀ ਗੈਂ ਕਿਹਦੀ?
ਓਕੇ,
ਕਿਵੇਂ ਰਿਹਾ ਤਿੰਨ ਚਾਰ ਦਿਨ, ਪੰਜ ਦਿਨ ਤੁਹਾਡੇ ਉੱਥੇ ਹਰਿਆਣੇ 'ਚ?
ਵਧੀਆ ਰਿਹਾ ਜੀ ਹਰਿਆਣੇ।
ਕਿਵੇਂ ਆ ਹਰਿਆਣੇ ਦੀ ਰਿਪੋਰਟ? ਸਾਨੂੰ ਪਹਿਲਾਂ ਮੰਡੀਆਂ ਬਾਰੇ ਦੱਸ, ਫਸਲ ਦਾ ਕੀ ਰੇਟ ਰੂਟ ਆ, ਝਾੜ ਝੂੜ ਕਿਵੇਂ ਆ?
ਤੇ ਜਿਹੜੀ ਕਾਲੀ ਮੈਂ
ਫਸਲ ਦਾ ਜਿਹੜਾ ਝਾੜ ਆ,
ਪਹਿਲਾਂ ਮੈਂ ਦੱਸ ਦਵਾਂ, ਚਾਚਾ ਜੀ ਹੋਣੀ ਆਏ ਆ ਜੀ ਹਰਿਆਣੇ ਤੋਂ, ਇਹ ਚਾਰ ਪੰਜ ਦਿਨ ਲਾ ਕੇ ਆਏ ਆ ਤੇ ਮਸ਼ੀਨ ਉੱਥੇ ਖੜਾ ਏ,
ਜਿਹੜੀ ਲਾਲ ਗਾਂ ਆ, ਚਿੱਟੀ ਕਿਹਦੀ ਆ?
ਮਸ਼ੀਨ ਉੱਥੇ ਖੜੀ ਆ,
ਮੋਟਰਸਾਈਕਲ ਲੈ ਕੇ ਆ ਗਏ।
ਉਹ ਤੂੰ ਪਤਾ
ਮੋਟਰਸਾਈਕਲ ਲੈ ਕੇ ਆ ਗਏ।
ਦੱਸੋ ਫਿਰ ਡਿਟੇਲ ਅੱਗੇ ਦੀ।
ਨਹੀਂ ਇਹਨੂੰ ਕਹਿੰਦੇ ਸਾਰੀ ਆਪਣੀਆਂ।
ਡਿਟੇਲ ਜਿਹੜਾ ਦਿਲਪ੍ਰੀਤ ਝਾੜ ਦੀ ਗੱਲ ਕਰਦੇ ਆ ਆਪਾਂ,
ਉਹ ਵੀ ਉਹ ਵੀ ਉਤਨੇ ਹੀ ਕਰਤੀ।
ਹਾਂਜੀ,
ਝਾੜ ਤਾਂ ਹੈਗਾ ਪੰਦਰਾਂ ਸੌ ਨੌ ਦਾ ਵੀਹ
ਕਹਿੰਦਾ ਕਿਹੜੀ ਕਾਲੀ ਕਿ ਚਿੱਟੀ? ਤੇ ਚਿੱਟੀ ਦੱਸ।
ਵੀਹ ਬਾਈ ਦਾ,
ਵੀਹ
ਚਿੱਟੀ
ਵੀਹ ਤੋਂ
ਵੀਹ ਦੇ ਕਰੀਬ ਆ
ਕਹਿੰਦਾ
ਅੱਛਾ ਲਗਭਗ।
ਤਕਰੀਬਨ। ਕਿਉਂ ਕਾਰਨ ਕਿਆ ਏ,
ਤੇ ਕਾਲੀ ਕਾਲੀ ਕਹਿੰਦੀ
ਹੂੰ, ਇੱਕ ਮਿੰਟ ਬਾਈ, ਖਮਾਸ਼।
ਜੀਰੀ ਜੀਰੀਆਂ ਗਈਆਂ ਗਿਰ ਤੇ ਉਹਦੇ ਕਾਰਨ ਝਾੜ ਦਾ ਘਟਣਾ ਹੀ ਘਟਣਾ।
ਹੂੰ, ਕੱਟਣਾ ਹੀ ਕੱਟਣਾ
ਸਪਰੇਹਾਂ ਉਹ ਲੋਕ ਕਰਦੇ ਨਹੀਂ ਹੈਗੇ।
ਘਰ ਤਾਂ ਘਟ ਨਹੀਂ ਘਟ।
ਆ, ਫਿਰ ਉਹੀ ਗੱਲ ਹੈ, ਸਪਰੇਅ ਵੀ ਮੈਟਰ ਕਰਦੀ ਹੈ।
ਇਹਦੇ ਕੋਲ
ਕਾਰਨ ਹੋਰ ਆ, ਜਿੱਦਾਂ ਵੀ ਆਪਾਂ ਹੁਣ ਦੱਸਤੀ ਉਹਨਾਂ ਨੂੰ ਦਵਾਈਆਂ ਵੀ ਆਹ ਦਵਾਈ ਪਾ ਲਿਆ ਕਰੋ, ਉਹ ਕਹਿੰਦੇ ਨੇ ਸਾਡੇ ਉਰੇ ਮਿਲਦੀਆਂ ਨਹੀਂ ਹੈਗੀਆਂ।
ਹਾਂ ਹਾਂ, ਉਹ ਉਹ ਦੁਕਾਨਦਾਰ ਦੀ ਮਰਜ਼ੀ ਹੈ, ਜਿਹੜੀ ਉਹਨੇ ਦੇਤੀ ਉਹੀ ਪਾ ਦੇਣੀ ਚੁੱਪ ਕਰਕੇ।
ਹਾਂ, ਜਿਹੜੀ ਉਹਨਾਂ ਨੇ ਦੇਤੀ ਉਹੀ ਪਾ ਦੇਣੀ ਆ।
ਹਾਂ, ਉਰੇ ਆਪਣੇ ਗੋਗੀ ਅੜਬ ਬਹੁਤ ਹੈ।
ਤੇ ਉਰੇ ਫਿਰ ਗੋਗੀ ਦਾ ਫਿਰ ਆਏ ਆ, ਫਿਰ ਦਵਾਈ ਆਪਣੇ ਇੱਕ ਅੜਬ ਵੀ ਆ, ਨੰਬਰ ਦੋ ਦਵਾਈ ਆਪਾਂ ਜਿਹੜੀ ਕਹਿੰਦੇ ਉਹ ਮਿਲਦੀ ਵੀ ਆ, ਫਿਰ ਇੱਕ ਤੇ ਨਹੀਂ ਮਿਲੂ ਦੂਏ ਤੇ ਮਿਲ ਜੂ।
ਹਾਂ, ਮਿਲਦੀ ਵੀ ਹੈ। ਹਾਂ,
ਅੱਛਾ, ਜਿਹੜਾ ਰੇਟ ਆ, ਰੇਟ ਸਤਾਈ ਸੌ ਤਾਂ ਉਹ ਤੋਂ ਬਾਅਦ ਹੁਣ ਘਟ ਕੇ ਪੌਣੇ ਛੱਬੀ ਸੌ ਪਰ ਆ ਗਿਆ, ਘਟ ਗਿਆ ਰੇਟ।
ਅੱਛਾ ਘਟ ਗਿਆ ਇਹ, ਜਦ ਤੱਕ ਆਪਣੀ ਵਾਰੀ ਆਉਣੀ ਆ। ਬਾਈ ਤੂੰ ਕਾਹਤੇ ਐਂ ਬੈਠ ਗਿਆ ਉਸ?
ਬਾਈ ਸਤਿ ਸ੍ਰੀ ਅਕਾਲ ਜੀ।
ਕੋਈ ਨਾ ਕੋਈ ਨਾ, ਤੂੰ ਕਿਉਂ ਚਿੰਤਾ ਕਰਦਾ? ਤੈਂ ਤਾਂ ਮੋਟੀ ਜਿਹੀ ਲਾਈ ਵੀ, ਤੈਂ ਕਿਹੜੇ ਪੰਦਰਾਂ ਸੌ ਵਾਲੇ।
ਨਾ ਜਿਹੜੀ ਮਰਜ਼ੀ ਜੀ ਤਾਂ ਵੱਢਣੀ ਤਾਂ ਸਾਰੇ ਪੈਣੀ ਆ, ਪੰਦਰਾਂ ਹੀ ਵੱਢਣੀ ਆ, ਮੋਟੀ
ਬੰਦ ਕਰ ਦੋ ਬਈ।
ਹੋਰ ਬਾਈ ਠੀਕ ਹੈ?
ਵੱਢਣੀ ਆ। ਐਨ ਵਧੀਆ ਵੀਰੇ।
ਤੇ ਕੱਲ ਕਿੱਧਰ ਰਿਹਾ ਫਿਰ?
ਕੱਲ ਮੈਂ ਕਿਤੇ ਗਿਆ ਪਤਾ ਯਾਰ।
ਹਾਂ, ਆ ਚਾਚਾ ਕਰੀ ਮੋਟਰ ਬੰਦ।
ਕਚਹਿਰੀਆਂ ਚ ਮੇਲੇ ਲੱਗਦੇ।
ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ।
ਨਾ ਨਾ, ਮੇਰੇ ਸਰ ਜੀ ਕਰ ਦੋ ਕੱਲ ਕਿਤੇ।
ਕੱਲ ਕੱਲਾ ਹੀ ਕੱਲਾ ਜਾਇਆ, ਹੁਣ ਕਿੱਥੇ ਲੈ ਕੇ ਜਾਂਦਾ ਸਾਨੂੰ?
ਕੂਲਰ ਠੀਕ ਕਰਨ ਗਿਆ ਵਾ।
ਕੋਈ ਹੋਰ ਨੂੰ ਮੈਂ ਜਿੱਥੇ ਜਿਸ ਨੂੰ ਲੈ ਕੇ ਜਾਣਾ ਉੱਥੇ ਤਾਂ ਮੈਂ ਜਾਂਦਾ ਨਹੀਂ।
ਇਹ ਵੀਰ ਜੀ, ਇਹ ਕੂਲ- ਕੂਲਰ ਠੀਕ ਕਰਨ ਗਿਆ।
ਚਲੋ ਵੀ ਮਿੱਤਰੋ,
ਲੈ ਸਾਲਾ ਜਦ ਸਾ- ਸਾਰੀ ਗਰਮੀ ਲੰਘ ਗਈ, ਹੁਣ ਕੂਲਰ ਠੀਕ ਕਰਦਾ ਫਿਰੀ ਜਾਂਦਾ।
ਹਾਂ,
ਤੂੰ ਸ- ਤੂੰ ਸਮਝਿਆ ਨਹੀਂ, ਸਾਡਾ ਸਾਡੇ ਟੌਟ ਆ, ਇਹ ਕੂਲਰ ਠੀਕ ਕਰਨ ਗਿਆ।
ਕੂਲਰ ਗਰਮ ਹੁਣ ਕੌਣ ਹੁਣ ਤਾਂ ਏਸੀ ਦਾ ਜ਼ਮਾਨਾ, ਕੂਲਰ
ਲਓ ਜੀ, ਸਪਰੇਅ ਦੀ ਤਿਆਰੀ ਹੋਈ ਹੈ ਤੇ ਆਪਣਾ ਸਟਾਫ ਸਾਰਾ ਪਹੁੰਚ ਚੁੱਕਿਆ ਤੇ ਚੱਲਦੇ ਆ ਹੁਣ। ਪਹਿਲਾਂ ਚਾਚੀ ਉਹਨੀ ਵੀ ਆ ਗਏ ਉੱਧਰ। ਉਹ ਚਾਚਾ ਜੀ ਵੀ ਪੂਰਾ ਕੰਪਲੀਟ ਹੋ ਗਿਆ ਅੱਜ ਫੇਰ।
ਕਮਾਲ ਦਿਖਾ ਵੀਰੇ। ਦੇਖੋ ਵੀਰੇ, ਤੁਸੀਂ ਕਹਿ- ਕਹਿੰਦੇ ਹੁੰਦੇ ਆ ਵੀ ਅੱਜ ਮੈਂ ਵਰਦੀ ਅੱਜ ਪੂਰੀ।
ਹਾਂ, ਬੰਦਾ ਫੇਰ ਕੰਪਲੀਟ ਆ ਪੂਰਾ, ਅੱਜ ਪੂਰੀ ਵਰਦੀ ਚ ਹੋ ਗਿਆ।
ਹਾਂਜੀ ਨਹੀਂ
ਆਪਾਂ ਵੀ ਮੂਰਤ ਕਰਨਾ COMBINE ਦਾ ਚਾਰ ਪੰਜ ਦਿਨ ਤੱਕ।
ਕਰ ਦਿੰਦੇ ਆ ਆਪਾਂ, ਇਸ ਕਰਨੇ ਆ। ਅੱਜ ਜੈਕ ਵੀ ਲੈ ਕੇ ਆਉਣਾ।
ਨਹੀਂ, ਹਲ ਤਾਂ ਪਹਿਲਾਂ ਟਰਾਲੀ ਲੈ ਕੇ ਆਉਣੀ ਆਪਾਂ ਨੇ, ਟਰਾਲੀ ਤੇ ਪਹਿਲਾਂ ਨਹੀਂ।
ਨਹੀਂ, ਅੱਜ ਜੈਕ ਵੀ ਤਾਂ ਲੈ ਕੇ ਆਉਣੇ ਆ।
ਅੱਜ ਜੈਕ ਵੀ ਆਉਣੇ ਆ, ਆਪਾਂ ਨੇ ਨਰਸਰੀ ਦੀ ਵੀਡੀਓ ਵੀ ਬਣਾ ਕੇ ਲਿਆਉਣੀ ਆ ਉੱਥੇ ਸਰਹੰਦ।
ਜੈਕ ਮੈਂ ਕਿਹਾ ਅੱਜ ਵਿੱਕੀ ਨਾਲ ਮੈਂ ਸਰਹੰਦ ਗਿਆ, ਉਹਨੂੰ ਕਹਿਣਾ ਵੀ ਜੈਕ ਚੱਕ ਲਿਆ।
ਹਾਂ ਹੂੰ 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 ਆਪਾਂ ਨੇ ਜਾਣਾ ਅੱਜ, ਤਿੰਨ ਚਾਰ ਕੰਮ ਆ ਆਪਾਂ ਨੂੰ ਸਰਹੰਦ 'ਚ, ਠੀਕ ਹੈ? ਤੇ ਆਪਾਂ ਨੇ ਇੱਕ ਨਾ ਉੱਥੇ ਫੋ-
ਕਿੰਨਾ ਕਾ ਚਾਰ ਆ
ਮੈਂ ਤੇਰੇ ਕੋਲ ਸਪਰੇਅ ਕਰਾ ਕੇ ਮੈਂ
ਮੰਡੀ ਨੂੰ ਜਾਣੀ ਆ, ਫੇਰ ਢਾਟੀ ਮਾਰ ਕੇ ਲਾ ਫਿਰ ਮੈਂ ਤੇਰੀ ਟਰੈਲੀ ਦੇ ਉੱਪਰ।
ਲਓ ਬਾਈ, ਤੇਲ ਤੂਲ ਲਾ ਲਿਆ ਸਰੋਂ ਦਾ ਆਪਾਂ ਨੇ, ਕਿਉਂਕਿ ਦਵਾਈ ਲੜੇ ਨਾ ਵਿੱਚ ਇੱਕ ਦੋ ਵੈਰਾਈਟੀਆਂ ਲੜਨੇ ਵਾਲੀਆਂ ਵੀ ਆ।
ਗਲਵਜ਼ ਪਾ ਲਈਏ।
ਆ ਗਲਵਜ਼ਾਂ ਦੀ ਤਾਂ ਕੋਈ ਲੋੜ ਨਹੀਂ।
ਮੈਂ ਗਲਾਸ ਇੱਕ ਉਹਦੇ ਉਹਦੇ ਪਰ ਰੱਖਿਆ ਤਾ, ਤਾਰਤਾ ਕਿਸੇ ਨੇ?
ਖਾਣੇ ਡਿੰਪੇ ਚਾਚੇ ਦੇ ਤਾਂ ਗਲਵਜ਼ ਤਾਂ ਜ਼ਰੂਰੀ ਹੈ।
ਤੇ ਪਾਣੀ ਹੁਣ ਕਾਹਦੇ ਪੀਉਂਗੇ? ਉਹ ਇੱਕ ਇੱਕ ਤਾਰ ਕੇ ਰੱਖ ਦੇ ਬਾਹਰ।
ਚਲੋ ਵੀ ਮੁੰਡਿਓ,
ਆ ਗਏ ਆ ਗਏ।
ਤੁਸੀਂ ਪੈਪ ਲੈ ਚੱਲੋ ਨੇ, ਪੈਪ ਤਾਂ ਲੈ
ਲਿਆ
ਨਾ ਨਾ
ਚੱਲੋ।
ਮੇਰੇ ਯਾਰ।
ਬਸ ਮੈਂ ਹੀ ਆਉਣਾ, ਆ ਗਿਆ ਮੈਂ।
ਕਿਹੜੇ ਜਾਣਾ ਐ ਜੇ?
ਪਹਿਲਾਂ ਆਹ ਕਰਨਾ, ਉੱਥੇ ਤਾਂ ਸਿੱਧੇ ਹੋ ਲਿਓ
ਗੱਬੇ ਤੇ ਸਾਈਡ ਤੇ ਹੋਈ ਹੈ।
ਨਾ। ਇੱਥੇ ਤੇ ਬਸ ਇੱਥੇ ਤੇ ਆਪਣੇ ਹੋ ਜਾਣਾ।
ਫਿਰ ਉਹ ਨਾ ਪੱਛ ਜੇ ਨਹੀਂ ਲੜਦੇ ਕੋਈ।
ਉਧਰ ਤੇ ਪਿੱਛੇ ਨੂੰ ਕਰਦੇ ਆਉਂਗੇ।
ਐਸ ਲੋਟਾਂ
ਅੱਛਾ,
ਛੱਡ ਵੀ ਹੈਂਡਲ,
ਇੱਥੇ ਤੇ ਫਿਰ ਇੱਧਰ ਵੜ ਜਾਣਾ ਆਪਾਂ ਨੇ, ਅੱਧਾ ਕਿੱਲਾ ਇੱਧਰ ਕੱਢਣਾ, ਅੱਧਾ ਫਿਰ ਪਰਾਂ ਦੇ ਕੱਢ ਦੂੰਗੇ।
ਚਾਰ ਪੈ ਖਿੱਚ।
ਆ ਜਾ।
ਆ ਗਿਆ ਹੁਣ। ਕਿਹੜੀ ਕਿਹੜੀ ਡੋਰ ਸਿੱਧਾ ਜਾਵਾਂ?
ਆਹਾ,
ਹੂੰ।
ਲੈ ਆ ਜਾ, ਪਿੱਛੇ ਆ ਜਾ।
ਥੱਲੇ ਰੱਖਿਓ ਬੱਲਾਂ ਦੇ ਥੱਲੇ, ਥੱਲੇ ਰੱਖ ਪੈਰ ਨੂੰ।
ਇਹ ਉਨੱਤੀ ਆ ਬਾਈ ਆਪਣੀ, ਦੇਖੋ ਕਿਆ ਸੋਹਣੀ ਖੜੀ ਆ।
ਸਟੇਟ ਦਲਵੀਰ ਸਿੰਘ, ਹਾਂ ਤੂੰ ਪਿੱਛੇ ਆ।
ਖਿੱਚੀ ਉਹਨਾਂ ਪੈਰ।
ਤਾਂ ਹੀ ਦਵਾਈ ਟੌਪ ਦੀ ਪਾ ਰਹੇ ਆ।
ਲੇਟ ਮਨਜੀਤ ਸਿੰਘ ਕਿੱਧਰ ਆਇਆ?
ਮਸਾਂ ਮਸਾਂ ਵੱਜਿਆ ਵਾਲ ਵਾਲ ਕੇ।
ਹਾਂ ਹਾਂ, ਲੇਟ ਪਿੱਛੇ ਆਊਗਾ ਰਹੂਗਾ।
ਗੋਗੀ, ਲੇਟ ਮਨਜੀਤ ਸਿੰਘ ਕਿੰਨਵੇਂ ਨੰਬਰ ਤੇ ਆਉਣਗੇ?
ਅੱਜ ਕਹਿਵਾ ਨੰਬਰ ਆ ਤੇਰਾ? ਚੌਥਾ।
ਨਾ ਨਾ ਚੌਥੇ ਪਰੇ ਰੱਖਣਾ ਅੱਜ।
ਪੰਜਵਾਂ ਹੋਊਗਾ ਜਾਂ ਪੰਜਵਾਂ
ਫਿਰ ਫਿਰ ਅਗਲੀ ਅਗਲੀ ਵਾਰੀ ਬਾਈ ਮੈਂ ਨਿਊਜ਼ਲ ਫੜਨੀ ਆ, ਤੈਨੂੰ ਚੌਥੇ ਪਰ ਰੱਖਣਾ, ਤੈਨੂੰ ਤੈਨੂੰ ਵੀ ਪਤਾ
ਨਾ ਉਹ ਠੀਕ ਆ।
ਬੰਦੇ ਹੋਰ ਆ।
ਲੱਗੇ ਤੇ
ਉਹ ਦੇਖ, ਉਹ ਬੰਦਾ ਆ ਜਾਂਦਾ ਪਿੱਛੇ। ਹਾਂ,
ਤੈਨੂੰ ਵੀ ਪਤਾ ਲੱਗੇ ਖੇਤ 'ਚ ਕਿਵੇਂ ਬੜੀਦਾ ਹੁੰਦਾ।
ਹੈਗੇ ਆ ਵਿਚਾਰੇ।
ਨਾ ਉਧਰ ਬੜੇ ਤੇਰੇ ਗੱਲ ਉਧਰ ਕਹਿੰਦਾ ਸਪਰੇਅ ਤੁਸੀਂ ਮਾੜੀ ਜਿਹੀ ਕਰਿਆ, ਕਹਿੰਦਾ ਉਹ ਤੇ ਚਾਰ ਕਿੱਲੇ ਕਹਿੰਦਾ।
ਉਹ ਕੋਈ ਨਾ ਹੁਣ।
ਉਹ ਅਸੀਂ ਤਾਂ ਉਹ ਹਲੋ, ਅਸੀਂ
ਮੈਂ ਕਿਹਾ ਸਾਡੇ ਕੋਲ ਬਣਾਉਣੇ ਵਾਲਾ ਕੋਈ ਹੈ ਨਹੀਂ ਤਾਂ ਬਾਈ
ਹਾਂ
ਸੋਚਦੇ ਰਹੇ ਮੈਂ ਸਪਰੇਅ ਕਰਦੀ ਦੇ- ਦੇਖੂਗੇ ਅਸੀਂ ਬੰਦਿਆਂ ਨੂੰ,
ਵੀ ਕਿਵੇਂ
ਬਣਾ
ਜਾਂ ਪਾਈਪ ਇਕੱਠਾ ਕਰਿਆ ਤੁਸੀਂ ਨੇ ਜਾਂ ਛੱਡਿਆ।
ਕਰਦੇ ਆ।
ਨਹੀਂ ਮੇਰਾ ਉਹ ਲੈ ਪੂਰੇ ਪੂਰੇ ਤਾਂ ਬੰਦੇ ਦੇ ਉਧਰ ਬਾਈ ਕਦੇ ਗੱਭੇ ਆਵੇ ਛੱਡ ਆਏ, ਕਦੇ ਪਿੱਛੇ ਨੂੰ
ਜਾ ਇਕੱਠਾ ਕਰ।
ਹੋਰ ਵੈਸੇ ਅਸੀਂ ਕੰਮ ਸਾਰਤਾ।
ਭੱਜੇ ਕੰਮ। ਹਾਂ,
ਮੌਸਮ ਬਹੁਤ ਸੋਹਣਾ ਅੱਜ ਸਪਰੇਅ ਨੂੰ, ਅੱਜ ਫਾਇਦਾ ਹੋ ਜਾਊਗਾ।
ਹਵਾ ਚੱਲਦੀ ਆ, ਹਵਾ ਨਾਲ ਹੁਣ।
ਹਰਿਆਣੇ ਵਾਲੇ ਵੀ ਆ ਗਏ।
ਸਤਿ ਸ੍ਰੀ ਅਕਾਲ ਜੀ।
ਹਰਿਆਣੇ ਇਹ ਬੰਦੇ ਕਿੱਥੇ ਤੇ ਆਏ ਆ?
ਹਰਿਆਣੇ ਤੇ ਆ, ਤਾਊ ਕੋਲ ਤੇ।
ਤਾਊ ਕੋਲ ਤੇ।
ਹੂੰ, ਪੂਰੀ ਯੂਨੀਫਾਰਮ ਚ ਆਇਆ ਅੱਜ ਨਾਲੇ।
ਪੂਰੀ ਯੂਨੀਫਾਰਮ ਚ।
ਹੋਰ ਕੀ ਕਿਤਾ ਦਿੰਦੇ ਆ।
ਸਟੇਟ ਮਨਜੀਤ ਸਿੰਘ।
ਸਟੇਟ ਮਨਜੀਤ ਸਿੰਘ ਗੁਰੀ ਦਾ, ਸਟੇਟ ਦਲਵੀਰ ਸਿੰਘ ਆਇਆ ਅੱਜ ਉਹਦੇ ਬਾਅਦ ਉਹਦਾ ਲਓ seat back.
ਅੱਛਾ, Seat bag, feedback ਨੂੰ ਸੀਟ ਬੈਕ ਹੀ ਕਹਿੰਦਾ। ਸੀਟ ਹਾਸੀ ਹੈ ਬਾਈ, ਹਾਸੀ ਮਖੌਲ ਨਾਲ ਟਾਈਮ ਲੰਘ ਜਾਂਦਾ।
ਗੋਗੀ, ਕੱਲ ਤੈਨੂੰ ਇੱਕ ਕਿੱਲੇ ਨੂੰ ਕਿੰਨਾ ਟਾਈਮ ਲੱਗ ਗਿਆ ਤਾ? ਹੈ ਗੋਗੀ, ਕੱਲ ਇੱਕ ਕਿੱਲੇ ਨੂੰ ਕਿੰਨਾ ਟਾਈਮ ਲੱਗ ਗਿਆ ਤਾ?
ਹਾਂ, ਸਾਲੀ ਬੱਸ ਕਰਾਤੀ ਮੇਰੀ ਕੱਲ।
ਹੁਣ ਇੱਕ ਕਿੱਲਾ ਕਿਵੇਂ ਨਿਕਲਿਆ?
ਆਹ ਪਤਾ ਜਿਹਾ ਵੀ ਨਹੀਂ ਲੱਗਿਆ ਕੱਲ ਤਾਂ। ਬਾ ਮੈਂ ਇੱਕ ਪੰਪ ਡੇਢ ਲਾਉਂਦਾ ਹੁੰਦਾ ਤਾਂ ਮੈਂ ਬਹਿ ਜਾਂਦਾ ਤਾਂ ਉਹ ਇੰਜਣ ਵਾਲਾ ਪੰਪ ਤਾਂ ਥਕਾ ਬਾਹਰ ਰੁਕ ਜਾ ਸਰ। ਕਹਿੰਦਾ ਕਹਿੰਦਾ ਜਾ ਕੇ ਡਿੰਪੇ ਦਾ ਲੈ ਸੀਟ ਬੈਕ ਕਹਿੰਦਾ।
ਹੂੰ, ਛੱਡੋ ਪਾਈਪ, ਪਾਈਪ
ਇੱਧਰ ਨੂੰ ਆ ਜਾ।
ਕਿਵੇਂ ਰਿਹਾ ਕਿਵੇਂ ਰਿਹਾ ਚਾਚਾ ਹਰਿਆਣਾ?
ਛੱਡ ਦੋ। ਵਧੀਆ ਰਿਹਾ ਪੁੱਤ, ਐਨ ਓਕੇ।
ਕਿਆ ਕਹਿੰਦਾ ਹਰਿਆਣਾ? ਦੂਧ ਦਹੀਂ ਕਾ ਖਾਣਾ।
ਹਰਿਆਣਾ ਕਹਿੰਦਾ ਦੋ, ਉਹ ਕਹਿੰਦਾ ਫੇਰ ਆ ਜਿਓ ਥੋੜੇ ਜਿਹੇ ਦਿਨਾਂ ਤੱਕ।
ਥੋੜੀ ਠੀਕ ਹੈ। ਆ ਤਾਂ ਬਾਈ ਇਹਨਾਂ ਨੂੰ ਸਪੈਸ਼ਲ ਬੁਲਾਇਆ ਸਪਰੇਅ ਨੂੰ, ਕਿਉਂਕਿ ਇਹਨਾਂ ਵੀ ਨਾ ਹੋਣੀ ਓ ਨਹੀਂ ਤੀ।
ਹੂੰ,
ਸਾਰੀਆਂ ਮੌਜਾਂ ਦੀਆਂ ਇੱਥੇ ਤਾਂ।
ਉੱਥੇ ਮੌਜਾਂ ਨੇ ਦਹੀਂ ਖਾਣ ਨੂੰ, ਜੀਰੀ ਵੱਢਣ ਨੂੰ, ਹੋ ਰਹੇ ਜੀਰੀ ਵੀ ਨਹੀਂ ਵੱਢਣੇ ਨੂੰ।
ਉਹ ਸਿੱਧਾ ਨਾ ਮਾਰ ਪ੍ਰੈਸ਼ਰ ਉੱਪਰ।
ਕਰੂੰਗੇ ਤਿਆਰ, ਸਪਰੇ ਹੋ ਜਾਣਗੇ ਹੁੰਦੀ ਆ ਤਿਆਰ।
ਹੁਣ ਤਾਂ ਬਣ ਗਿਆ ਦਾਣਾ।
ਨਾ ਨਾ, ਹਜੇ ਕਿੱਥੇ ਬਣ ਗਿਆ ਜੀ?
ਫਿਰ ਜ਼ਰੂਰ ਮਾਰਨਾ। ਹਲੇ ਇਹ ਚ ਕਿੱਥੇ ਬਣ ਗਈ ਉਹਦਾ।
ਹੁਣ ਕਿਹੜੇ ਦੂਰ ਝੜਦਾ ਇਹਦਾ।
ਝੜਦਾ ਹੈ।
ਉਹ ਕੀੜਾ ਸਾ ਠੁੰਕ ਮਾਰ ਜਾ।
ਕੀੜਾ ਸਾ ਠੁੰਕ ਮਾਰ ਜਾ, ਇਹਦਾ ਹਰਿਆਣੇ ਵੀ ਉਹ ਬੋਲਦਾ ਹੁਣ।
ਤਾਊ ਕੋਲ ਜੇ ਹੋਰ ਚਿਰ ਰਹਿ ਗਿਆ ਥੋੜਾ ਚਿਰ ਇਹ ਹਰਿਆਣਾ।
ਇਹ ਸਪੈਸ਼ਲ ਬੰਦੇ ਸਪਰੇਅ ਵਾਸਤੇ ਬੁਲਾਇਆ, ਫੇਰ ਭੇਜ ਦੇਣੇ ਅਸੀਂ ਨੇ।
ਚੱਲਦੇ ਚੱਲਦੇ ਹੀ
ਚਲੋ ਵੀ ਚਲੋ, ਲਾਈਨ 'ਚ ਹੋ ਜਾਓ ਅੱਗੇ, ਖੜਨਾ ਨਹੀਂ।
ਨਾ, ਚੱਲਦੇ ਹੀ ਗੱਲ ਕਰਦੇ ਹੀ ਜਾਈਏ।
ਦੇਖੋ ਅੱਜ ਬੰਦੇ ਇੱਕ ਦੋ ਤਿੰਨ ਚਾਰ ਪੰਜ, ਛੇਵਾਂ ਮੈਂ, ਛੇ ਬੰਦੇ ਸਾਡੇ ਸਪਰੇਅ ਕਰਦੇ ਆ। ਸਾਰੇ ਉਹ ਪਰਨਿਆਂ 'ਚ ਦੇਖ ਕਿੰਨਾ ਸੋਹਣਾ ਲੱਗ ਰਿਹਾ। ਇੱਕ ਇੱਕ ਵੀ ਬੰਦਾ ਰੋਡਾ ਨਹੀਂ ਹੈਗਾ ਸਾਡੇ 'ਚ।
ਉਹ ਜਾਈਏ ਸਿੱਧਾ ਖੱਤੀ 'ਚ।
ਲੋ ਵੀਰੇ, ਨਵੇਂ ਬਣਵਾ ਕੇ ਲਿਆਏ ਜੱਕ ਹੈਵੀ ਡਿਊਟੀ ਚ, ਜਿਹੜੇ ਕਰਤਾਰ ਵਿਸ਼ਾਲ ਨੂੰ ਆਉਣੇ। ਤੇ ਚੱਕ ਬਈ ਉੱਪਰ। ਲੋ ਜੀ, ਹੈਵੀ ਡਿਊਟੀ 'ਚ ਆਪਾਂ ਜੈਕ ਬਣਵਾਏ ਆ। ਇੱਕ ਬੈਲਟ ਪਾ ਲਾ ਭਾਈ,
ਉਹ ਸਾਥੀ ਇਹ ਕਹਿੰਦਾ ਘੱਟ ਘੱਟ ਲੱਗਿਆ ਨਾ, ਇੱਕ ਦੋ ਇੰਚ ਕਹਿੰਦਾ ਮੈਂ ਵਧਾ ਵੀ ਦਊਂਗਾ ਫੇਰ ਇਹਨਾਂ ਨੂੰ।
ਭਲਾ ਧਰਤੀ ਪਰ ਲਾ ਕੇ ਦੇਖੀਏ।
ਧਰਤੀ ਪਰ ਤਾਂ ਲੱਗੂਗਾ ਮੈਨੂੰ, ਫੇਰ ਘੱਟ ਲੱਗਦਾ।
ਇੱਕੋ ਰਹਿਣ ਦੇ ਬਸ,
ਆ ਬੈਠਾ ਇੰਨੀਆਂ ਹੀ ਆ।
ਐਦੀ ਆਈ ਇਹ। ਗਾਹਾਂ ਕਰ, ਥੱਲੇ ਕਰਕੇ ਗਾਹਾਂ ਕਰ, ਥੱਲੇ ਕਰ, ਹੇਠ ਕਰਕੇ ਗਾਹਾਂ ਕਰ, ਚੱਲ ਗਾਹਾਂ, ਬਸ ਚੱਕ।
ਰਾਜੇ ਨਾ ਕਹਿੰਦੇ ਘੋੜੀਆਂ ਘੋੜੀਆਂ ਐ ਲਾ ਕੇ ਦੇਖ ਲੈਂਦੇ ਪਰ ਆ ਚੱਲੇ ਦਾ
ਮੈਨੂੰ ਨਹੀਂ ਪਿਆ ਹੈਗਾ,
ਤੋੜ ਲੈਣਾ ਖੋਲੋ ਦੇਖਣ ਦਾ ਸਾਈਡ ਚੱਕ ਲੈਂਦੀ ਉਹ ਰੋਕ
ਪਹਿਲਾਂ ਥੱਲੇ ਤਾਰ ਕੇ ਦੇਖ ਲਿਆ ਵੀ ਤੇਲ ਪਾਉਣਾ ਮਾੜਾ ਜਿਹਾ।
ਚੱਕ ਲੈ ਟਰਾਲਾ ਨਾਲੇ
ਵਾਧੂ ਇਧਰੋਂ ਡੇਢ ਫੁੱਟ, ਪਰਾਂ ਤੋਂ ਇੱਕ ਫੁੱਟ।
ਲੈ ਡੰਡ ਲਵਾ ਦੇ ਦੋ ਇਹਦੇ।
ਬਸ ਬਸ।
ਫਿਰ ਆਇਓ ਵੱਢੀ ਜਾਇਆ ਕਰੋ, ਲੋੜ ਇਹ ਕਰਨਾ
ਧਰਤੀ ਪਰ ਕਿਵੇਂ ਲੱਗੂ ਭਾਈ? ਜੱਕ ਛੋਟੇ ਜ਼ਰੂਰ
ਉਹ ਆਇਓ ਵੱਢੀ ਜਾਓ ਤੁਸੀਂ ਤਾਂ।
ਫੇ ਜੱਕ ਇਹ ਗਿਰੀ ਵੱਢਣੀ ਆ ਫੇਰ ਫੇਰ ਜੱਕ ਉਹੀ ਠੀਕ ਨਹੀਂ ਤੇ।
ਥੱਲੇ ਤੇ ਗਿਰੀ ਵੀ ਵੱਜਣੀ ਆ ਫੇਰ।
ਚੱਲ ਆ ਹੁੱਕਾ ਖੋਲੋ ਬਈ।
ਹਾਂ ਸੋਨੀ, ਮੈਂ ਟੀਮਾ ਚੱਕ ਕੇ ਆਇਆ, ਖੜੀ ਕਰੀ ਜਾਇਆ ਕਰੋ।
ਹਾਂ ਆਹੋ ਹਾਂ, ਆ ਕੱਢਿਓ ਪਿੰਨਾ ਕਰਾ ਪਿੱਛੇ।
ਖੱਬੇ ਨਾਲ ਚੱਕ ਚੱਕ ਗੇਲੀ ਆ ਕਰਾਂਗੇ।
ਹਾਂ, ਫੇਰ ਜੱਕ ਬਦਲਾਉਣ ਦੀ ਕਿਆ ਲੋੜ ਤੀ? ਅੱਜ ਫੋਨ ਕਰਦੇ ਆ ਬਾਈ ਵਿੱਕੀ ਨੂੰ, ਉਹਦਾ ਕਹਿੰਦੇ ਪਾਰਟੀ ਆ, ਉਹਨਾਂ ਬੌਣੀ ਕਰ ਲਈ ਅੱਜ। ਬਸ ਉਹ ਅੱਗਾ ਵੀ ਆ ਰੱਖੀ।
ਚੱਕੀ ਉੱਪਰ ਆਇਆ ਕਰ, ਸੋਲਾਂ ਸੌ ਚੱਕਰ ਕਰਕੇ ਨਾ ਉੱਪਰ ਥੱਲੇ ਕਰਕੇ ਦੇਖ ਵੀ ਕਿੰਨੀ ਕੁ ਸਪੀਡ ਕਰਨ ਨਾਲ ਕਰਦਾ ਇਹ।
ਉਹਦੀ ਸਾਈਡ ਪਰ ਕਰਾ ਦੇ। ਸਪੀਡ ਘਟ ਗਈ ਪਹਿਲਾਂ ਨਾਲ ਤੇ।
ਨਾ ਸਪੀਡ ਉਨੀ ਓ ਆ। ਹਾਂ, ਘਾਟਾ ਨਹੀਂ।
ਠੀਕ ਆ, ਠੀਕ ਆ, ਪਹਿਲਾਂ ਪ੍ਰੈਸ਼ਰ ਜ਼ਿਆਦਾ ਭਰਿਆ ਜਾਂਦਾ, ਪਹਿਲਾਂ ਹੱਥ ਹੀ ਨਹੀਂ ਲੱਗਣ ਦਿੰਦੀ।
ਬਹੁਤ ਹੈ ਫਿਰ ਵੀ ਉਹ ਫਿਰ ਜੈਕ ਵੀ ਮੋਟਾ ਹੋ ਗਿਆ।
ਥੱਲੇ ਲਾ ਧਰਤੀ ਨੂੰ, ਲਾਈ ਧਰਤੀ ਪਰ।
ਅਰੇ ਚਲਾ ਕੇ ਵੀ ਦੇਖ ਲਿਆ।
ਪਹਿਲਾਂ ਧਰਤੀ ਪਰ ਤਾਂ ਲਾ ਲਾ ਦੇ। ਬਸ ਠੀਕ ਆ।
ਉੱਪਰ ਚੱਕਿਆ ਵਾ ਕਿੰਨਾ ਕੁ ਲੱਗਦਾ ਹੁਣ?
ਐਨੀ ਗੁੰਜਾਇਸ਼ ਆਲੇ ਪੇ ਥੱਲੇ ਜਾਣ ਦੀ ਵਾਧੂ ਆ।
ਹਲੇ ਉੱਪਰ ਨੂੰ ਹੈ ਨਾ।
ਹੁਣ ਜਾਣਾ ਇਹ ਥੱਲੇ ਜਾਣਾ ਹੀ ਨਹੀਂ। ਬਾਹਰ ਰੁਕ ਜਾ ਮੜ ਜਾ, ਆ ਤੇਲ ਪਾ ਦੇ ਫਿੰਗਰਾਂ ਪਰ ਤੇਲ ਲਿਆ ਬਾਈ।
ਅਜੇ ਤੇਲ ਠੰਡਾ ਹੈ, ਤੇਲ ਡਾਊਨ ਚ ਨਹੀਂ ਰੋਕ
ਦਲਬੀਰ ਸਿੰਘ, ਸਰਵਾ ਤੇਲ ਲਿਆ
ਚਲਾ ਕੇ ਦੇਖ ਲਈਏ।
ਲਿਆ ਦੇ।
ਤੇਲ ਪਾਉਣਾ ਹੋਵੇ।
ਉਹ ਚੱਕ
ਆਇਆ ਉਹ ਟਰਾਲੇ ਟਰੂਲੇ ਦੀ ਟੈਨਸ਼ਨ ਨਹੀਂ ਕੋਈ, ਚੱਕ ਕੇ ਜਿੱਥੇ
ਨਾ ਟਾਹੂ ਟਾਲਾ ਪਾਉਣਾ ਹੀ ਹੈ ਕਦੇ, ਜੇ ਕਿਤੇ ਨੂੰ ਵੀ ਜਾਣਾ ਉਹ ਲੈ ਜਾ।
ਉਹ ਜਿਹੜੀ ਐਡੀ ਧੋ ਪੰਮ ਦੇ ਉਹ
ਨਹੀਂ ਬਟ ਇਹ ਹੁਣ ਜੈਕ ਲਾਤਾ ਨਵੇਂ, ਫਿਰ ਟਰਾਲੇ ਦੀ ਕਿਆ ਲੋੜ ਆ ਹੁਣ? ਹੁਣ ਬਿਨਾ ਹਾਂ
ਗੱਲਾਂ ਤੇ
ਹੁਣ ਉੱਪਰ ਨਾਲ ਇਹਦੇ ਉੱਪਰ ਰੱਖਿਆ ਪੱਕਾ ਹੀ ਕਰਦਾ।
ਨਹੀਂ, ਪੱਕਾ ਨਹੀਂ
ਅਸੀਂ ਅਸੀਂ ਨੇ ਛੱਤ ਐ ਖੜਾ ਕੇ ਵੀ ਦੇਖ ਲਈ, ਡਾਊਨ ਡੂਨ ਨਹੀਂ ਆਏ ਤੇ
ਇਹ ਨਵਾਂ ਦਾ ਡਿਸਟ੍ਰੀਬਿਊਟਰ ਹੈ ਇਹ ਕੀ
ਨਾ, ਡਾਊਨ ਨਹੀਂ, ਡਾਊਨ ਐ ਜੇ ਡਾਊਨ ਆ ਗਿਆ
ਮੋਟੇ ਕਰਕੇ ਸਲੋ ਹੋ ਗਿਆ ਨਾ ਕੰਮ।
ਮੇਰੇ ਯਾਰ ਕਿਆ ਫਾਇਦਾ।
ਉਹਦਾ ਨਹੀਂ ਚੱਕਰ ਹੁੰਦਾ ਜੱਕ ਮੋਟੇ ਪਤਲੇ ਦਾ, ਉਹਦਾ ਉਹਦਾ ਪ੍ਰੈਸ਼ਰ ਪਹਿਲਾਂ ਵਧਾਇਆ ਪਤਾ ਜ਼ਿਆਦੇ।
ਪ੍ਰੈਸ਼ਰ ਵਧਾਇਆ, ਘਟਾ ਤੇ ਆ ਪਾ ਦੇ ਮਾੜਾ ਖੁੱਲੇ ਹੌਸਲੇ ਕਰਿਆ ਕਿ ਡਾਬਰ ਆਮਲਾ ਤੇਲ ਥੋੜੀ ਆ ਇਹ ਵੀ ਮੁੱਕ ਜੂਗਾ।
ਮੈਂ ਥੋੜੀ ਸ਼ਾਮ ਦੀ ਰੋਟੀ ਦਾ ਹੀਲਾ ਲੱਗਿਆ ਪਿਆ ਹੁਣ।
ਹਾਂ, ਮਾਰਿਆ ਪ੍ਰੈਸ਼ਰ।
ਮੈਂ ਥੋੜੀ ਸ਼ਾਮ ਦੀ ਰੋਟੀ ਦਾ ਹੀਲਾ ਗਿਆ ਠੀਕ ਆ,
ਅੱਗੇ ਨੂੰ ਹੋ ਜਾ, ਅੱਗੇ ਵੀ ਹੋ ਜਾ, ਉਹ ਅੱਗੇ ਨੂੰ ਵੀ ਹੋ ਜਾ।
ਹਾਂ ਦੇਖ, ਹਾਂ
ਤੇ ਘਰੇ ਜਾ ਕੇ ਖਾ ਲੂੰਗੇ।
ਅੱਛਾ, ਆਹਾ
ਥੋੜੀ ਸ਼ਾਮ ਦੀ ਰੋਟੀ ਦਾ ਹੀਲਾ।
ਇਹ ਮੁੱਕ ਗਿਆ। ਉਧਰ ਦਾ ਮੈਂ ਨਵਾਂ ਲਾਇਆ ਤਾ।
ਇਹਦਾ ਦੱਸ ਦੇ ਕਿੰਨਾ ਕੁ ਰਹਿ ਗਿਆ।
ਸਪਰੇਅ ਦਾ ਕਿੰਨਾ ਰਹਿ ਗਿਆ ਦਲਬੀਰ ਸਿੰਘ ਬਾਈ?
ਗਿਆਰਾਂ ਕਿੱਲੇ
ਗਿਆਰਾਂ ਕਿੱਲੇ। ਪੰਪ ਕਿੰਨੇ ਲੱਗਣੇ ਉਹ ਦੱਸ ਤੂੰ।
ਇੱਧਰ
ਹਾਂ, ਇੱਕ ਪੰਪ ਦਾ ਕੰਮ ਆ ਕਹਿੰਦਾ।
ਹੋ ਜਾ ਪਾਸੇ ਹੋ ਜਾ। ਉਹ ਪਹਿਲੇ ਪਲੇਟਾਂ ਪਰ ਪਾ ਕੇ ਆ, ਪਹਿਲੇ ਪਲੇਟਾਂ ਪਰ।
ਥੋੜਾ ਥੱਲੇ ਕਰ ਪਹਿਲਾਂ ਕਟਰ, ਹੋਰ ਥੱਲੇ ਕਰ ਦੇ ਬਸ। ਉਹ ਥੱਲੇ ਲਾਈ ਮੜ ਜਾ, ਟੈਨਾ ਥੱਲੇ ਲਾ ਟੈਨਾ, ਹੋਰ ਥੱਲੇ ਕਰ ਦੇ ਬਾ। ਠੀਕ ਆ। ਲਵੀ ਆ ਆ ਕਰਾਓ, ਤਾਰੋ ਟਰਾਲਾ, ਟਰਾਲਾ ਤਾਰੋ ਉਧਰ, ਉਧਰ ਪਰਲੇ ਪਾਸੇ ਹੋ ਲਵੀ। ਗੋਗੜ ਹੋ ਮੱਲ ਪਰਲੇ ਪਾਸੇ। ਚੱਲ ਚੱਲ ਗੋਗੜ, ਆ ਪਾਸਾ ਪਿੱਛੇ ਮੋੜੋ। ਰੱਖ ਦੇ, ਰੱਖ, ਡਾਊਨ ਕਰ।
ਆ ਪਿੰਨਾ ਲਾਇਓ ਪਹਿਲਾਂ, ਹਾਂ ਫਿਰ ਕੱਢਿਓ ਉਹ। ਚੱਲ ਯਾਰ, ਤੈਨੂੰ ਨਹੀਂ ਕਿਹਾ ਉਹਨੂੰ, ਮੈਂ ਗੋਗੀ ਨੂੰ ਕਿਹਾ ਯਾਰ। ਕੁਛ ਨੀ ਯਾਰ ਬਾਈ, ਬੰਦੇ ਗਰਮ ਤੇ ਗਰਮ ਪਏ ਆ ਉਰੇ। ਹੈ ਗਰਮੀ ਆ ਨਾ, ਬੰਦੇ ਸਾਰੇ ਗਰਮ ਆ। ਇਹ ਮਜ਼ਾਕ ਨੂੰ ਸੀਰੀਅਸ ਲੈ ਜਾਂਦੇ ਆ। ਤੇ
ਹਲਕੀ ਜੀ ਬੈਕ ਚੱਲ।
ਥੋੜੀ ਕੋ ਠੋਕ ਕੇ ਬਾਦੇ ਮਾੜੀ ਹੋਰ ਮਾਰ ਸੱਟ ਅੰਦਰ ਨੂੰ ਮਾਰੀ ਆ, ਉਹ ਥੱਲੇ ਦੱਬੀ ਆ।
ਆਏ ਨਹੀਂ ਪੈਂਦੀ ਇਹ। ਪਿਆਰ ਨਾਲ।
ਆਹੋ,
ਠੀਕ ਹੈ ਨਾ? ਰੱਸਾ ਦੇ ਲਾ, ਬੰਦਾ ਸਟਾਰਟ ਹੋ ਕੇ ਥੱਲੇ ਨਹੀਂ ਗਿਰਦਾ, ਉੱਥੇ ਫਸਾ ਦਿੰਦਾ ਹੈ। ਐਸਾ ਸਿਸਟਮ ਲੱਭਿਆ ਬਣਾ।
ਸਿਸਟਮ ਵਧੀਆ ਸਿਸਟਮ ਕਰਿਆ।
ਹੂੰ ਚਲੋ ਉਹਨੂੰ ਕੱਢ ਦੋ ਬਾਹਰ।
ਤੁਸੀਂ ਕਿਉਂ ਬੇਇੱਜ਼ਤੀ ਕਰਾਈ ਆ? ਬੈਟਰੀਆਂ ਅੰਦਰ ਇੰਨੀਆਂ ਪਈਆਂ, ਤੁਸੀਂ ਇਹਨੂੰ ਬੈਟਰੀਆਂ ਲਾ ਲਓ।
ਉਹਨੂੰ ਜਥੇਦਾਰ ਨੂੰ ਕੱਢੀਏ ਬਾਹਰ।
ਬੈਟਰੀ ਨਾਲ ਬੈਟਰੀ ਦਾ ਬੜੇ ਬੜੇ ਲੋਕਾਂ ਦੇ ਜਵਾਬ ਦੇ ਨੇ।
ਸਟਾਰਟ ਹੁੰਦੀ ਯਾਰ ਬੈਟਰੀਆਂ ਕਦੇ।
ਹੁੰਦੀ ਹੈ ਸਟਾਰਟ।
ਬੈਟਰੀਆਂ ਨਾਲ ਤਾਂ ਹੁੰਦੀ ਹੈ ਸਟਾਰਟ ਵੀ, ਅੰਦਰ ਪਈਆਂ ਬੈਟਰੀਆਂ ਲਾ ਲਓ।
ਚਲੋ ਠੀਕ ਆ ਵੀਰੇ, ਓਕੇ ਆ ਕੰਮ ਆਪਣਾ।
ਓਕੇ ਬਾਈ ਜੀ, ਠੀਕ ਸਤਿ।
ਹੁਣ।